ਫਗਵਾੜਾ ਵਾਸੀਆਂ ਦੀ ਜਿਹੜੀ ਲੰਬੇ ਸਮੇਂ ਤੋਂ ਚੱਲੀ ਆ ਰਹੀ ਮੰਗ ਸੀ, ਉਹ ਮੰਗ ਨੂੰ ਅੱਜ ਪੂਰਾ ਕੀਤਾ ਗਿਆ। ਸਾਡੇ ਨਾਲ ਮੌਜੂਦ ਨੇ ਫਗਵਾੜਾ ਹਲਕਾ ਦੇ ਹਲਕਾ ਇੰਚਾਰਜ Harji Maan ਜੀ। Harji Maan ਜੀ, ਇਹ ਫਗਵਾੜਾ ਵਾਸੀਆਂ ਦੀ ਜਿਹੜੀ ਬਹੁਤ ਵੱਡੀ ਮੰਗ ਸੀ ਔਰ ਇੱਕ ਬਹੁਤ ਵੱਡਾ ਕੰਮ ਹੈ ਜਿਹੜਾ ਉਹ ਅੱਜ ਸ਼ੁਰੂ ਕਰਾਉਣ ਜਾ ਰਹੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੀ ਬਿਲਕੁਲ ਜੀ, ਇਹ ਜਿਹੜੀ ਅੱਜ ਪਲਾਹੀ ਰੋਡ ਸੀਗੀ, ਸਾਡੇ ਬਹੁਤ ਹੀ ਲੰਮੇ ਸਮੇਂ ਤੋਂ ਜਿਹੜੀ ਰੁਕੀ ਹੋਈ, ਬਹੁਤ ਦਿੱਕਤ ਪਰੇਸ਼ਾਨੀ ਲੋਕਾਂ ਨੂੰ ਆ ਰਹੀ ਸੀ। ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਅੱਜ ਇਹ ਨਿਰਮਾਣ ਕਾਰਜ ਸ਼ੁਰੂ ਹੋਇਆ, ਜਦੋਂ ਅਸੀਂ ਅਫਸਰ ਸਾਹਿਬਾਨਾਂ ਤੋਂ ਪੁੱਛਿਆ ਕਿ ਅਖੀਰਲੀ ਵਾਲੀ ਸੜਕ ਕਦੋਂ ਰਿਪੇਅਰ ਹੋਈ ਸੀ, ਤਾਂ ਇਹ ਬਾਰਾਂ ਸਾਲ ਪਹਿਲਾਂ।
ਜੀ। ਜੀ ਬਿਲਕੁਲ।
ਅੱਜ ਬਹੁਤ ਸਾਰੇ ਸਾਡੇ ਸ਼ਹਿਰ ਦੇ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਦੇ ਲੋਕ ਤੰਜ ਕੱਸ ਰਹੇ ਸੀ ਆਮ ਆਦਮੀ ਪਾਰਟੀ ਦੇ ਬੰਦਿਆਂ ਦੇ ਉੱਤੇ। ਮੈਂ ਉਹਨਾਂ ਨੂੰ ਇਹ ਯਾਦ ਕਰਾ ਦੇਣਾ ਚਾਹੁੰਦਾ ਕਿ ਜਦੋਂ ਕਿ ਇਹਨਾਂ ਸੜਕਾਂ ਦਾ ਨਿਰਮਾਣ ਕਾਰਜ ਤੁਹਾਡੇ ਹੱਥੀਂ ਤੁਸੀਂ ਕਰਵਾ ਦਿੱਤਾ। ਪਰ ਬੜੀ ਖੁਸ਼ੀ ਹੋ ਰਹੀ ਹੈ ਕਿ ਅੱਜ ਜਿਹੜਾ ਹੈ ਦੋ ਪੁਆਇੰਟ ਸੱਠ ਕਿਲੋਮੀਟਰ ਦਾ ਸਟ੍ਰੈਚ ਹੈ, ਡੇਢ ਕਰੋੜ ਦੀ ਲਾਗਤ ਦੇ ਨਾਲ ਪੂਰੀ ਸੜਕ ਜਿਹੜੀ ਕਿ ਜਿਵੇਂ ਉਚੇਚੇ ਤੌਰ 'ਤੇ ਸਾਡੇ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਗਰੇਵਾਲ ਸਾਹਿਬ ਅੱਜ ਆਏ ਨੇ ਕਿ ਜਿਹੜੀ ਇਸ ਦੀ ਜਿਹੜੀ ਲੁੱਕ ਹੈ ਉਸ ਨੂੰ ਚਾਰ ਸੈਂਟੀਮੀਟਰ ਦੀ ਪਾਇਆ ਜਾਏਗਾ ਤੇ ਨਾਲ ਦੀ ਨਾਲ ਜਿਹੜਾ ਕਿ ਇਸ ਦੇ ਕੰਟਰੈਕਟ ਵੀ ਕੀਤੇ ਨੇ। ਮੁੱਖ ਮੰਤਰੀ ਸਾਹਿਬ ਨੇ ਉਚੇਚੇ ਤੌਰ 'ਤੇ ਇਹਦਾ ਮੈਂਸ਼ਨ ਕੀਤਾ ਸੀ ਕਿ ਜਿਹੜੇ ਵੀ ਕੰਟਰੈਕਟਰ ਹੁਣ ਸੜਕਾਂ ਬਣਾਉਣਗੇ, ਪੰਜ ਸਾਲ ਤੱਕ ਉਸ ਸੜਕ ਦੀ ਰਿਪੇਅਰ ਦਾ ਜਿਹੜੀ ਜ਼ਿੰਮੇਵਾਰੀ ਉਹ ਕੰਟਰੈਕਟਰ ਦੇ ਵਿੱਚ ਹੀ ਆਏਗੀ।
ਜੀ, ਤੇ ਜਿਹੜੀ ਇਹ ਸੜਕ ਹੈ, ਇਹਦਾ ਵੀ ਪੰਜ ਸਾਲ ਦਾ ਰਿਪੇਅਰ ਦਾ?
ਤੇ ਉਸ ਜੀ ਬਿਲਕੁਲ ਜੀ ਬਿਲਕੁਲ, ਅਸੀਂ ਇਹਦਾ ਜਿਹੜਾ ਕੰਟਰੈਕਟ ਹੋਏਗਾ ਉਹਦਾ ਵਿੱਚ ਇਨਕਲੂਡਡ ਹੋਏਗਾ ਤੇ ਕੰਟਰੈਕਟਰ ਜ਼ਿੰਮੇਵਾਰ ਹੋਣਗੇ। ਅਗਰ ਕਿਤੇ ਵੀ ਸਾਲਾਬੱਧੀ 'ਚ ਕਿਤੇ ਵੀ ਉਹਦੀ ਦਿੱਕਤ ਆਉਂਦੀ ਹੈ, ਮੀਂਹ ਦੇ ਨਾਲ ਕਿਤੇ ਟੋਇਆ ਜਾਂ ਕੁਛ ਵੀ ਦਿੱਕਤ ਆਉਂਦੀ ਹੈ, ਉਸ ਦੀ ਰਿਪੇਅਰ ਦੀ ਜਿਹੜੀ ਜ਼ਿੰਮੇਵਾਰੀ ਉਹ ਵੀ ਕੰਟਰੈਕਟਰ ਨੂੰ ਅਸੀਂ ਦੇਵਾਂਗੇ। ਤੇ ਨਾਲ ਦੀ ਨਾਲ ਮੈਂ ਇਹ ਵੀ ਦੱਸ ਦੇਣਾ ਚਾਹੁੰਦਾ, ਜੋ ਬੰਗਾ ਰੋਡ ਦੀ ਬਹੁਤ ਲੰਮੇ ਸਮੇਂ ਤੋਂ ਉਸ ਨੂੰ ਵੀ ਲਗਭਗ ਦਸ ਤੋਂ ਬਾਰਾਂ ਸਾਲ ਹੀ ਹੋ ਗਏ ਨੇ ਜਿਹੜੀ ਪਿਛਲੀ ਵਾਰ ਬਣੀ ਸੀ, ਉਸ ਨੂੰ ਵੀ ਅਸੀਂ ਜਿਹੜੇ ਹੁਣ ਸਾਡੇ ਲੋਕ ਦੇ ਪਲਾਨ ਸ਼ੁਰੂ ਹੋ ਗਏ ਨੇ, ਉਹ ਵੀ ਤਿੰਨ ਸਾਢੇ ਤਿੰਨ ਕਰੋੜ ਦੀ ਲਾਗਤ ਦੇ ਨਾਲ ਉਹ ਜਿਹੜੀ ਸੜਕ ਹੈ ਉਹ ਵੀ ਦੁਬਾਰਾ ਬਣਾ ਕੇ ਸ਼ਹਿਰ ਵਾਸੀਆਂ ਨੂੰ ਕਰ ਦੇਣਾ ਜਿਹੜੀ ਸਮਰਪਿਤ ਕਰਾਂਗੇ। ਆ ਖਾਸ ਤੌਰ 'ਤੇ ਜਿੱਥੇ ਅੱਜ ਅਸੀਂ ਖੜ੍ਹੇ ਹਾਂ ਪਲਾਹੀ ਰੋਡ, ਸਾਰਾ ਸ਼ਹਿਰ ਦੇ ਪੱਚੀ ਤੋਂ ਤੀਹ ਪਿੰਡ ਜਿਹੜੇ ਇੱਧਰ ਨੂੰ ਜਾਂਦੇ ਨੇ।
ਜੀ ਬਿਲਕੁਲ।
ਕੈਂਬਰਿਜ ਸਕੂਲ ਜਿਹੜਾ ਹੈ, ਸਾਡੇ ਸਾਡੇ ਬੱਚਿਆਂ ਨੂੰ ਇੱਥੇ ਖਾਸ ਤੌਰ 'ਤੇ ਇਸ ਵਾਰਡ ਦੇ ਜਿਹੜੇ ਲੋਕ ਨੇ, ਇਹ ਜਿਹੜੀ ਸੜਕ ਹੈ ਇੱਕ ਸਾਈਡ ਕਮਰਸ਼ੀਅਲਾਈਜ਼ ਕਰ ਚੁੱਕੇ ਹਾਂ ਅਸੀਂ ਇਹਨੂੰ ਆਲਰੇਡੀ।
ਜੀ।
ਪਰ ਦਿੱਕਤ ਇਹ ਆ ਰਹੀ ਸੀ ਕਿ ਸੜਕ ਇੰਨੀ ਜ਼ਿਆਦਾ ਟੁੱਟੀ ਹੋਈ ਸੀ ਕਿ ਲੋਕਾਂ ਨੂੰ ਤਰ੍ਹਾਂ ਤਰ੍ਹਾਂ ਸਾਈਕਲ ਤੱਕ ਵੀ ਉਹ ਕਈ ਵਾਰੀ ਨਿਕਲਣਾ ਇੱਥੇ ਬਹੁਤ ਮੁਸ਼ਕਿਲ ਹੋਇਆ ਪਿਆ ਸੀਗਾ।
ਬਿਲਕੁਲ।
ਪਰ ਇਹ ਬੜੀ ਅਸੀਂ ਧੰਨਵਾਦ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਇੰਨੀਆਂ ਸੜਕਾਂ ਦੀਆਂ ਜਿਹੜੀ ਪੂਰਾ ਜੰਜਾਲ ਸਾਡੇ ਪੂਰੇ ਸਮੁੱਚੇ ਪੰਜਾਬ ਵਿੱਚ ਦੁਬਾਰਾ ਉਸ ਨੂੰ ਬਣਾਉਣ 'ਤੇ ਜਿਹੜੇ ਕਾਰਜ ਸ਼ੁਰੂ ਕਰਾਏ ਨੇ। ਨਾ ਕੇਵਲ ਪਲਾਹੀ ਰੋਡ, ਬੰਗਾ ਰੋਡ ਹੀ ਨਹੀਂ, ਸ਼ਹਿਰ ਦੇ ਵਿੱਚ ਪੰਜ ਕਰੋੜ ਦੀ ਲਾਗਤ ਦੇ ਨਾਲ ਅਸੀਂ ਨਿਰਮਾਣ ਕਾਰਜ ਦੀਆਂ ਸੜਕਾਂ ਉਹ ਬਣਾਉਣ ਜਾ ਰਹੇ ਹਾਂ। ਪਿੰਡਾਂ ਦੇ
ਤੇ ਸ਼ਹਿਰ ਸ਼ਹਿਰ ਵਾਸੀਆਂ ਨੂੰ ਇਹ ਵੀ ਦੱਸ ਦਿਓ, ਜਿਹੜਾ ਪੰਜ ਕਰੋੜ ਹੈ, ਉਹ ਪੰਜ ਕਰੋੜ ਦੇ ਵਿੱਚ ਕਿਹੜੀਆਂ-ਕਿਹੜੀਆਂ ਮੇਨ ਸੜਕਾਂ ਹੈ?
ਜੀ ਬਿਲਕੁਲ, ਜਿਹੜੀਆਂ ਫਗਵਾੜੇ ਦੀਆਂ ਜਿਹੜੀਆਂ ਵੀ ਜਿਹੜੇ ਵਾਰਡ ਨਾਲ ਰਿਲੇਟਡ ਜਿਹੜੀਆਂ ਸੜਕਾਂ ਨੇ, ਹਰਗੋਬਿੰਦ ਨਗਰ ਦੀਆਂ ਹੋ ਗਈਆਂ, ਹੁਸ਼ਿਆਰਪੁਰ ਰੋਡ ਤੇ ਜਿੰਨੇ ਵਾਰਡ ਪੈਂਦੇ ਨੇ, ਫਤਿਹਾਬਾਦ ਜਿਹੜੇ ਇਸਲਾਮਪੁਰ, ਜਿੰਨੀਆਂ ਵੀ ਸੜਕਾਂ ਸਾਡੀਆਂ ਖਰਾਬ ਪਈਆਂ ਸੀਗੀਆਂ, ਉਹਨਾਂ ਸਾਰਿਆਂ ਨੂੰ ਦੁਬਾਰਾ ਤੋਂ ਰਿਪੇਅਰ, ਉਹਨਾਂ ਨੂੰ ਨਵੇਂ ਕਾਰਜ ਬਣਾ ਦਿੱਤੇ ਜਾਣਗੇ।
ਜੀ। ਤੇ ਇੱਕ ਤੁਹਾਡਾ ਐਮਸੀ ਬਣਨ ਤੋਂ ਬਾਅਦ ਔਰ ਇੱਕ ਵਾਅਦਾ ਸੀ ਸ਼ਹਿਰ ਦੇ ਲੋਕਾਂ ਨਾਲ, ਜਿਹੜੀ ਸੁਖਚੈਨ ਸਾਹਿਬ ਵਾਲੀ ਰੋਡ ਹੈ ਉਹਨੂੰ ਹੈਰੀਟੇਜ ਸਟਰੀਟ ਬਣਾਉਣਾ ਤੇ
ਜੀ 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 ਬਿਲਕੁਲ। ਅ, ਮੈਂ ਪਰਮਪਿਤਾ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦਾ ਇਹ ਸ਼ੁਕਰਗੁਜ਼ਾਰ ਜਿੰਨਾ ਕਰ ਲਓ ਓਨਾ ਥੋੜ੍ਹਾ ਆ। ਉਹਨਾਂ ਨੇ ਜੋ ਸਾਡੇ ਮਨ ਦੀ ਭਾਵਨਾ ਸੀ, ਖਾਸ ਤੌਰ ਤੇ ਮੈਂ ਇਹ ਗੱਲ ਕਰਾਂ, ਮੈਂ ਸਰਦਾਰ ਜੋਗਿੰਦਰ ਸਿੰਘ ਮਾਨ ਫਾਦਰ ਸਾਹਿਬ, ਉਹਨਾਂ ਦੇ ਇਹ ਮਨ ਦੀ ਭਾਵਨਾ ਸੀ ਕਿ ਅ, ਛੇਵੀਂ ਪਾਤਸ਼ਾਹੀ ਦੀ ਚਰਨ ਛੂਹ ਪ੍ਰਾਪਤ ਗੁਰਦੁਆਰਾ ਸੁਖਚੈਨ ਸਾਹਿਬ, ਅ, ਜਿੱਥੇ ਹਰਗੋਬਿੰਦ ਸਾਹਿਬ ਖੁਦ ਆਏ ਨੇ, ਅਸੀਂ ਉਸ ਸੜਕ ਨੂੰ ਹੈਰੀਟੇਜ ਸਟਰੀਟ ਬਣਾ ਕੇ ਸੰਗਤਾਂ ਨੂੰ ਜਿਹੜਾ ਸਮਰਪਿਤ ਕਰਨਾ ਚਾਹੁੰਦੇ ਸੀ। ਅ, ਜਿਹੜਾ ਕੰਟਰੈਕਟ ਨੇ ਉਹ ਸਭ ਕੁਝ ਹੋ ਗਿਆ ਹੈ। ਬਹੁਤ ਜਲਦ ਅਸੀਂ ਕੁਛ ਹੀ ਦਿਨਾਂ ਦੇ ਵਿੱਚ ਉਸ ਦਾ ਉਦਘਾਟਨ ਕਰਕੇ ਜਿਹੜਾ ਉਸ ਦਾ ਕੰਮ ਹੈ ਉਸ ਦੇ ਕਾਰਜ ਸ਼ੁਰੂ ਹੋ ਜਾਣਗੇ। ਅਹ ਸੱਚੇ ਪਾਤਸ਼ਾਹ ਨੇ ਇਹ ਸਾਡੇ ਉਹ ਝੋਲੀ ਜੋ ਇਹ ਸੇਵਾ ਪਾਈ ਆ, ਅਸੀਂ ਉਹਨੂੰ ਤਨਦੇਹੀ ਦੇ ਨਾਲ ਪੂਰੀ ਇਮਾਨਦਾਰੀ ਨਾਲ ਨਿਭਾ ਕੇ ਅਸੀਂ ਉਹਨੂੰ ਨਿਭਾਵਾਂਗੇ। ਅਹ ਨਾ ਕੇਵਲ ਹੈਰੀਟੇਜ ਸਟਰੀਟ, ਉਸ ਦੇ ਨਾਲ ਹੀ ਜਿਹੜਾ ਸਾਡਾ ਫਗਵਾੜੇ ਦੇ ਵਿੱਚ ਇੱਕ ਸੁਪਨਾ ਸੀ, ਇੱਕ ਐਸਾ ਪਾਰਕ ਲੈ ਕੇ ਆਈਏ ਜਿਸ ਨੂੰ ਸਮੁੱਚਾ ਫਗਵਾੜਾ ਕਮਿਊਨਿਟੀ ਵਾਈਜ਼ ਉੱਥੇ ਆ ਕੇ ਆਪਣਾ ਸ਼ਾਮ ਗੁਜ਼ਾਰ ਸਕਣ, ਪਰਿਵਾਰ ਉੱਥੇ ਆ ਸਕਣ।
ਜੀ।
ਤੇ ਫਗਵਾੜੇ ਦੇ ਵਿੱਚ ਮੈਨੂੰ ਬੜੀ ਖੁਸ਼ੀ ਹੋ ਰਿਹਾ ਦੱਸਦਾ ਕਿ ਦੋ ਕਰੋੜ ਦੀ ਲਾਗਤ ਦੇ ਨਾਲ ਜਿਹੜਾ ਅਸੀਂ ਰੋਜ਼ ਗਾਰਡਨ ਹੈ, ਉਸ ਤੇ ਵੀ ਸਾਰੇ ਟੈਂਡਰ ਹੋ ਚੁੱਕੇ ਨੇ, ਟੈਂਡਰ ਫਲੋਟ ਆਊਟ ਹੋ ਚੁੱਕਾ ਹੈ।
ਤੇ ਉਹ ਉਹ ਕਿੱਥੇ ਬਣ ਰਿਹਾ ਜੀ?
ਉਹ ਬਾਬਾ ਗਧੀਆ ਬਣ ਰਿਹਾ ਜੀ। ਉਸ ਦਾ ਵੀ ਉਸ ਦੇ ਨਾਲ ਹੀ ਅਸੀਂ ਉਦਘਾਟਨ ਕਰਕੇ ਜਿਹੜਾ ਕਿ ਸ਼ਹਿਰ ਦੇ ਉਹਦੇ ਕਾਰਜ ਸ਼ੁਰੂ ਹੋ ਜਾਣਗੇ। ਲਗਭਗ ਛੇ ਤੋਂ ਅੱਠ ਮਹੀਨਿਆਂ ਦਾ ਉਹਦਾ ਬਣਨ ਦਾ ਟਾਈਮ ਹੈ, ਉਸ ਨੂੰ ਅਸੀਂ ਬਣਾ ਕੇ ਉਹ ਵੀ ਸ਼ਹਿਰ ਨੂੰ ਸਮਰਪਿਤ ਕਰਾਂਗੇ। ਮੈਂ ਪੂਰੇ ਫਗਵਾੜੇ ਵਾਸੀਆਂ ਨੂੰ ਇਹ ਇਹ ਹੱਥ ਬੰਨ੍ਹਿਆ ਬੇਨਤੀ ਕਰਦਾ ਕਿ ਮੈਂ ਆਪਣੇ ਸ਼ਹਿਰ ਦੀ ਤਰੱਕੀ ਕਰਨ ਵਾਸਤੇ ਅਸੀਂ ਕੋਈ ਕਸਰ ਨਹੀਂ ਛੱਡਾਂਗੇ। ਪੰਜਾਬ ਸਰਕਾਰ ਵੱਲੋਂ ਹਰ ਤਰੀਕੇ ਦੇ ਨਾਲ ਅਸੀਂ ਆਪਣੇ ਸ਼ਹਿਰ ਦੇ ਨਿਰਮਾਣ ਜਿਹੜੇ ਚੰਗੇ ਕਰਕੇ, ਜੋ ਫਗਵਾੜਾ ਵਾਸੀਆਂ ਨੇ ਐਮ ਸੀ ਦੀਆਂ ਚੋਣਾਂ ਵਿੱਚ ਆਮ ਆਦਮੀ ਪਾਰਟੀ ਤੇ ਜਿਹੜਾ ਵਿਸ਼ਵਾਸ ਜਤਾਇਆ, ਸਾਨੂੰ ਫਤਵਾ ਦਿੱਤਾ ਇਹ ਸੇਵਾ ਨਿਭਾਉਣ ਦਾ, ਅਸੀਂ ਉਸ ਸੇਵਾ ਨੂੰ ਇਨ ਬਿਨ ਨਿਭਾ ਕੇ ਆਪਣੇ ਸ਼ਹਿਰ ਦੇ, ਚਾਹੇ ਉਹ ਸੜਕਾਂ ਹੋਣ, ਸਮਾਂ ਲੱਗੇਗਾ ਜੀ।
ਜੀ।
ਜੇ ਅੱਜ ਇਹ ਸੜਕ ਬਾਰਾਂ ਸਾਲ ਬਾਅਦ ਬਣਨ ਲੱਗੀ ਹੈ ਤੇ ਅਸੀਂ ਸ਼ਹਿਰ ਦੇ ਬਹੁਤ ਸਾਰੇ ਲੰਮੇ ਸਮੇਂ ਤੋਂ ਜਿਹੜੇ ਵਿਕਾਸ ਕਾਰਜ ਰੁਕੇ, ਇਸ ਦਾ ਸਾਡਾ ਸ਼ਹਿਰ ਬਹੁਤ ਪਿੱਛੇ ਪੈ ਗਿਆ।
ਜੀ ਬਿਲਕੁਲ।
ਇਸ ਨੂੰ ਦੁਬਾਰਾ ਤੋਂ ਫਰੰਟ ਸੀਟ ਤੇ ਲੈ ਕੇ ਆਉਣ ਵਾਸਤੇ ਕੰਮ ਕਰਨਾ ਪਏਗਾ, ਦਿਨ ਰਾਤ ਇੱਕ ਕਰਨੀ ਪਵੇਗੀ। ਮੈਂ ਆਪਣੇ ਤੇ ਆਪਣੇ ਪੱਖੋਂ ਆਪਣੇ ਪੂਰੇ ਸ਼ਹਿਰ ਵਾਸੀਆਂ ਨੂੰ ਇਹ ਵਿਸ਼ਵਾਸ ਦਿਵਾਉਂਦਾ ਕਿ ਫਗਵਾੜੇ ਦੀ ਤਰੱਕੀ ਵਾਸਤੇ ਮੈਂ ਕੋਈ ਕਸਰ ਨਹੀਂ ਛੱਡਾਂਗਾ। ਇਹ ਹੈਰੀਟੇਜ ਸਟਰੀਟ ਹੋਵੇ, ਇਹ ਰੋਜ਼ ਗਾਰਡਨ ਦੀ ਗੱਲ ਹੋਵੇ, ਸਾਡੇ ਵੱਖ-ਵੱਖ ਜਿਹੜੇ ਕੂੜੇ ਦੇ ਡੰਪ ਬਣ ਚੁੱਕੇ ਬੜੇ ਲੰਮੇ ਸਮੇਂ ਤੋਂ, ਜਿਹਨੇ ਲੋਕਾਂ ਨੂੰ ਦਿੱਕਤ ਪਰੇਸ਼ਾਨੀ ਵਾਰਡ ਵਾਰਡ 'ਚੋਂ ਆ ਰਹੀ ਹੈ, ਕਿਉਂਕਿ ਇਹ ਅੱਜ ਦੇ ਨਹੀਂ, ਵੀਹ ਵੀਹ ਸਾਲ ਪੁਰਾਣੇ ਜਿਹੜੇ ਆ ਸੈਕੰਡਰੀ ਪੁਆਇੰਟ ਬਣੇ ਹੋਏ ਆ।
ਜੀ ਬਿਲਕੁਲ।
ਅਸੀਂ ਇਹਨਾਂ ਦਾ ਵੀ ਆਲਟਰਨੇਟਿਵ ਲੱਭਣ ਤੇ ਪੂਰਾ ਜ਼ੋਰ ਲਗਾ ਰਹੇ ਹਾਂ ਕਿ ਇਹਨਾਂ ਨੂੰ ਇੱਕ ਜਿਹੜੇ ਫੋਕਸਡ ਜਗ੍ਹਾਵਾਂ ਨੇ, ਜਿਹੜੀਆਂ ਮੇਨ ਸਟਰੀਟਸ ਪੈ ਰਹੀਆਂ ਨੇ, ਉਹਨਾਂ ਵਿੱਚੋਂ ਹਟਾ ਕੇ ਕਿਸੇ ਤਰੀਕੇ ਸਾਈਡ ਤੇ ਲੈ ਕੇ ਜਾ ਸਕੀਏ ਜਿੱਥੇ ਲੋਕਾਂ ਨੂੰ ਰੈਜ਼ੀਡੈਂਸ਼ੀਅਲ ਏਰੀਆ ਤੋਂ।
ਦੀ ਦਿੱਕਤ ਦੀ ਕੂੜੇ ਦੀ ਜਿਹੜੀ ਸਮੱਸਿਆ ਆ, ਬਾਹਰ ਖਿਲਰਾ ਹੋਇਆ, ਉਸ ਨੂੰ ਅਸੀਂ ਨਿਪਟਾ ਸਕੀਏ, ਉਸ ਨੂੰ ਅਸੀਂ ਇੱਕ ਚੰਗੇ ਕੰਸਟਰਕਟਡ ਵੇ ਦੇ ਨਾਲ ਮੈਨੇਜਮੈਂਟ ਤਰੀਕਾ ਜਿਹੜਾ ਅਸੀਂ ਬਣਾ ਸਕੀਏ। ਅਸੀਂ ਦਿਨ ਰਾਤ ਉਹਦੇ ਉੱਤੇ ਵੀ ਮਿਹਨਤ ਕਰਦੇ ਪਏ ਹਾਂ। ਅਸੀਂ ਹਰਗੋਬਿੰਦ ਨਗਰ ਦੀ ਜਿਹੜੀ ਸਟਰੀਟ ਸੀਗੀ, ਜਿੱਥੇ ਅਸੀਂ ਬਹੁਤ ਲੰਮੇ ਸਮੇਂ ਤੋਂ ਜਿਹੜੀ ਰੇਹੜੀਆਂ ਦੀ ਇਨਕਰੋਚਮੈਂਟ ਬਣੀ ਹੋਈ ਸੀ, ਉਸ ਨੂੰ ਵੀ ਹਟਾ ਕੇ ਬਹੁਤ ਜਲਦ ਕੁਝ ਹੀ ਦਿਨਾਂ ਦੇ ਵਿੱਚ ਉਸ ਜਗ੍ਹਾ ਨੂੰ, ਉਸ ਸਟ੍ਰੈਚ ਨੂੰ ਬਹੁਤ ਸੁੰਦਰ ਬਣਾ ਕੇ ਉੱਥੇ ਲਾਈਟਡ ਐਂਡ ਗਾਰਡਨ ਜਿਹੜਾ ਅਸੀਂ ਅਪਲਾਈ ਕਰਕੇ, ਫੁੱਲ ਲਾ ਕੇ, ਸਾਰਾ ਕੁਝ ਸ਼ਹਿਰ ਵਾਸੀਆਂ ਨੂੰ ਜਿਹੜਾ।
ਬਿਲਕੁਲ, ਜਿਹੜੀ ਗੱਲ ਤੁਸੀਂ ਹਰਗੋਬਿੰਦ ਨਗਰ ਦੀ ਕੀਤੀ ਹੈ, ਉਹ ਤੁਹਾਡੇ ਲਈ ਇੱਕ ਚੁਣੌਤੀ ਨਹੀਂ ਹੈ? ਕਿਉਂਕਿ ਉੱਥੇ ਲੋਕਾਂ ਦੇ ਵੈਂਡਰਸ ਨੇ, ਫਿਰ ਵੈਂਡਰਸ ਵਿਰੋਧ ਕਰਦੇ ਨੇ।
ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ ਜੀ,
ਪਿੱਛੇ ਜੇ ਤੁਹਾਡੇ ਵੱਲੋਂ ਪ੍ਰਯਾਸ ਵੀ ਕੀਤਾ ਗਿਆ ਸੀ, ਪਰ ਵਿਰੋਧ ਦਾ ਸਾਹਮਣਾ ਵੀ ਕਰਨਾ ਪਿਆ ਸੀ।
ਨਹੀਂ ਨਹੀਂ, ਵਿਰੋਧ ਦੀ ਗੱਲ ਨਹੀਂ। ਦੇਖੋ ਜੀ, ਮੈਂ ਅਸੀਂ ਵੈਂਡਰਸ ਨੂੰ ਸਾਰਿਆਂ ਨੂੰ ਇਹੀ ਰਿਕੁਐਸਟ ਕੀਤੀ ਸੀ ਕਿ ਅਸੀਂ ਕਿਸੇ ਦੇ ਰੋਜ਼ਗਾਰ ਤੇ ਕਦੀ ਵੀ ਹੱਥ ਨਹੀਂ ਕਰਦੇ, ਉਹਨੂੰ ਤੰਗ ਪਰੇਸ਼ਾਨੀ। ਪਰ ਜਿਹੜੀ ਦਿੱਕਤ ਆ ਰਹੀ ਹੈ ਕਿ ਜਿਹੜੇ ਲੋਕ ਨੇ, ਜਿਹੜੇ ਰੋਜ਼ ਦੇ ਕਮਿਊਟਰ ਨੇ, ਇੱਥੇ ਤੱਕ ਕਿ ਸ਼ਾਮ ਦੇ ਵਕਤ ਜਦੋਂ ਕਿ ਸੜਕ ਦੇ ਅੱਧੇ ਸੜਕ ਦੇ ਵਿੱਚ ਸੱਜੇ ਪਾਸਿਓਂ ਵੀ, ਖੱਬੇ ਪਾਸਿਓਂ ਵੀ ਰੇਹੜੀਆਂ ਦਾ ਜਿਹੜਾ ਆ ਜਾਣਾ, ਜਿਹੜੇ ਵੈਂਡਰਸ ਆ ਕੇ ਆ ਜਾਣਾ, ਲੋਕਾਂ ਦੀਆਂ ਗੱਡੀਆਂ ਖੜ੍ਹ ਜਾਣਾ, ਜਿਸ ਦੇ ਨਾਲ ਕਈ ਵਾਰੀ ਤਾਂ ਐਂਬੂਲੈਂਸ ਨੂੰ ਵੀ ਨਿਕਲਣ ਤੋਂ ਕੋਸ਼ਿਸ਼ ਆ ਰਹੀ ਹੈ।
ਟ੍ਰੈਫਿਕ ਦੀ ਜਿਹੜੀ। ਜੀ ਬਿਲਕੁਲ ਬਿਲਕੁਲ ਬਿਲਕੁਲ।
ਅਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਨਾਮ ਤੋਂ ਉਸ ਨਗਰ ਦਾ ਨਾਮ ਹੋਣਾ ਅਤੇ ਉਸ ਦੀ ਮੇਨ ਜਿਹੜੀ ਸਟਰੀਟ ਆ, ਉਸ ਦੇ ਉੱਤੇ ਤੰਬਾਕੂ ਐਂਡ ਆਲ ਸਾਰੀਆਂ ਦੁਕਾਨਾਂ ਹੋਣ ਦਾ ਸਾਡੇ ਦਿਲ ਨੂੰ ਜਿਹੜੀਆਂ ਸਿੱਖ ਭਾਵਨਾਵਾਂ ਨੂੰ, ਸਾਰੀਆਂ ਸੰਗਤਾਂ ਦੀ ਭਾਵਨਾਵਾਂ ਨੂੰ ਬਹੁਤ ਵੱਡੀ ਠੇਸ ਸੀ। ਅਸੀਂ ਉਹਨਾਂ ਨੂੰ ਉੱਥੋਂ ਉਠਾ ਕੇ ਉਸ ਰਸਤਾ ਕਲੀਅਰ ਕੀਤਾ ਹੋਇਆ ਹੈ। ਜਿਹੜੀ ਅਸੀਂ ਬੇਨਤੀ ਵੈਂਡਰਸ ਨੂੰ ਕੀਤੀ ਸੀ, ਉਹਨਾਂ ਨੇ ਉਹ ਮੰਨਦਿਆਂ ਹੋਇਆਂ ਆਪਣੀਆਂ ਰੇਹੜੀਆਂ ਜਿਹੜੀਆਂ ਉੱਥੋਂ ਹਟਾ ਲਈਆਂ ਸੀਗੀਆਂ। ਅੱਜ ਵੀ ਉਹ ਪੂਰਾ ਸਟ੍ਰੈਚ ਖਾਲੀ ਹੈ। ਅਸੀਂ ਧੀਰੇ ਧੀਰੇ ਕਰਕੇ, ਹੌਲੀ ਹੌਲੀ ਉਸ ਸਟ੍ਰੈਚ ਨੂੰ ਦੁਬਾਰਾ ਬਿਹਤਰ ਅਤੇ ਸੁੰਦਰ ਬਣਾ ਕੇ ਜਿਹੜਾ ਲੋਕਾਂ ਨੂੰ ਸਮਰਪਿਤ ਕਰਾਂਗੇ, ਜਿਸ ਦੇ ਤਹਿਤ ਜਿਹੜੇ ਲੋਕ ਵੀ ਸਾਡੇ ਸ਼ਹਿਰ ਆਉਂਦੇ ਨੇ, ਸਾਡੇ ਲੋਕ ਜਿਹੜੇ ਸ਼ਹਿਰ ਦੇ ਜੀਆਂ ਨੂੰ, ਉੱਥੇ ਰਹਿਣ ਵਾਲਿਆਂ ਨੂੰ ਇਹ ਖੁਸ਼ੀ ਹੋਵੇ ਕਿ ਅਸੀਂ ਸਾਫ਼ ਸੁਥਰੇ ਇੱਕ ਚੰਗੇ ਮਾਹੌਲ ਦੇ ਵਿੱਚ ਜਿਹੜਾ ਕਿ ਅਸੀਂ ਆਪਣਾ ਲਾਈਵਲੀਹੁੱਡ ਕੱਢ ਰਹੇ ਹਾਂ।
ਇਹ ਸਨ ਹਲਕਾ ਇੰਚਾਰਜ Harji Maan ਜੀ, ਜਿਨ੍ਹਾਂ ਨੇ ਦੱਸਿਆ ਕਿ ਜਿਹੜੇ ਵੀ ਵਾਅਦੇ ਲੋਕਾਂ ਦੇ ਨਾਲ ਅਸੀਂ ਐਮਸੀ ਚੋਣਾਂ 'ਚ ਕੀਤੇ ਸੀ, ਚਾਹੇ ਉਹ ਹੈਰੀਟੇਜ ਸਟਰੀਟ ਹੋਵੇ, ਚਾਹੇ ਉਹ ਰੋਜ਼ ਗਾਰਡਨ ਹੋਵੇ ਤੇ ਚਾਹੇ ਉਹ ਖੇਡ ਸਟੇਡੀਅਮ ਦੀ ਗੱਲ ਹੋਵੇ, ਉਹ ਸਾਰੇ ਪ੍ਰੋਜੈਕਟ ਪਾਈਪਲਾਈਨ 'ਚ ਨੇ ਤੇ ਜਲਦ ਹੀ ਉਹਨਾਂ ਦੇ ਜਿਹੜੇ ਆ ਉਦਘਾਟਨ ਕੀਤੇ ਜਾਣਗੇ। ਕੈਮਰਾਮੈਨ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, Dainik Savera ਟੀਵੀ, ਫਗਵਾੜਾ।